ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਮੈਂ ਕਿਹਾ ਚਲੋ ਸੋਹਣੀ ਸੋਹਣੀ ਸਵੇਰ ਨਾਲ ਤੁਹਾਡੀ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਇੱਧਰ ਲਾਤੀ ਸੀ ਆਪਾਂ ਦੇਖੋ ਮਸ਼ੀਨ ਮਸ਼ੀਨ ਕੱਪੜਿਆਂ ਦੀ ਲਾਤੀ ਸੀ ਤੇ ਮੈਂ ਕਿਹਾ ਹੁਣ ਧੁ ਧੁੱਤੇ ਜਾਣਗੇ ਹੌਲੀ ਹੌਲੀ। ਆ ਦੇਖੋ ਲੱਗੀ ਹੋਈ ਹੈ ਘੁੰਮਣ, ਦਿਖ ਰਹੀ ਹੋਣੀ ਤੁਹਾਨੂੰ। ਤੇ ਥੋੜ੍ਹੀ ਦੇਰ ਨੂੰ ਮੈਂ ਕਿਹਾ ਕੱਪੜੇ ਪਾ ਲਾਂਗੇ, ਬਾਕੀ ਰਸੋਈ ਦਾ ਹੋਰ ਜਿਹੜਾ ਕੰਮ ਹੈ ਉਹ ਕਰ ਲੈਂਦੇ ਹਾਂ। ਤੇ ਬਹੁਤ ਸੋਹਣਾ ਦਿਨ ਚੜ੍ਹ ਗਿਆ ਤੇ ਬਹੁਤ ਵਾਹਿਗੁਰੂ ਕਰੇ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਦਿਨ ਆਵੇ, ਸੁਖੀ ਰਹੋ। ਤੇ ਮਿਲਦੀ ਹਾਂ ਤੁਹਾਨੂੰ ਵਲੌਗ ਦੇ ਨਾਲ। ਤੇ ਗਾਇਜ਼, ਅੱਜ ਬਣਾਵਾਂਗੇ ਆਪਾਂ ਕਰੇਲਿਆਂ ਦੀ ਸਬਜ਼ੀ। ਮੈਂ ਕਿਹਾ ਚਲੋ ਤੁਹਾਡੇ ਨਾਲ ਨਾ ਇਹ ਵੀ ਵੀਡੀਓ ਸ਼ੇਅਰ ਕਰੂੰਗੀ ਤੇ ਵਲੌਗ ਦੀ ਸ਼ੁਰੂਆਤ।
ਤੇ ਲਓ ਜੀ, ਆਹ ਲੈ ਲਏ ਨੇ ਕਰੇਲੇ। ਦੇਖੋ, ਚਾਰ ਪੰਜ ਕਰੇਲੇ ਸੀਗੇ ਤੇ ਮੈਂ ਕਿਹਾ ਇਹਨਾਂ ਨੂੰ ਨਾ ਕਰੇਲਿਆਂ ਨੂੰ ਭਰਮੇ ਕਰੇਲੇ ਜਿਹੜੇ ਕਹਿੰਦੇ ਆ ਨਾ ਆਪਾਂ ਮਸਾਲੇ ਵਾਲੇ, ਉਹ ਬਣਾਉਂਗੀ ਗਾਇਜ਼। ਮੈਂ ਅੱਜ ਬਣਾਉਂਗੀ ਜਿੱਦਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ।
ਤੇ ਲੋ ਗਾਇਜ਼, ਇਹ ਕੱਟ ਲਏ ਨੇ ਆਪਾਂ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਇੱਦਾਂ ਦੋ ਪਾਰਟ 'ਚ ਕਰ ਲਾਂਗੇ। ਜਿਹੜੇ ਇਹਨਾਂ ਦੇ ਬੀਜ ਹੋਣਗੇ, ਬੀਜ ਕੱਢ ਲਾਂਗੇ ਆਪਾਂ। ਆਹ ਦੇਖੋ, ਜਿਨ੍ਹਾਂ 'ਚ ਬੀਜ ਨਹੀਂ ਹੋਣਗੇ ਤੇ ਇਹਨਾਂ ਨੂੰ ਆਪਾਂ ਨਮਕ ਲਾ ਕੇ ਪਹਿਲਾਂ ਰੱਖ ਦਿੰਦੇ ਹਾਂ। ਫਿਰ ਮੈਂ ਜਿਹੜੇ ਤਰੀਕੇ ਨਾਲ ਬਣਾਉਂਗੀ ਤੁਹਾਡੇ ਨਾਲ ਮੈਂ ਸੇਮ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰੂੰਗੀ। ਤੇ ਅੱਜ ਵਾਲੇ ਕਰੇਲੇ ਮੈਂ ਕਿਸ ਤਰ੍ਹਾਂ ਬਣਾਉਂਗੀ, ਠੀਕ ਹੈ ਜੀ। ਬਹੁਤ ਸੌਖੇ ਤਰੀਕੇ ਨਾਲ ਬਣਦੇ ਆ ਵਾਲੇ ਕਰੇਲੇ। ਤੇ ਜਿਹੜਾ ਇਹ ਛਿਲਕਾ ਨਾ, ਇਹਨੂੰ ਵੀ ਮੈਂ ਬਿਲਕੁਲ ਨਹੀਂ ਸੁੱਟੂੰਗੀ, ਇਹਨੂੰ ਵੀ ਨਮਕ ਲਾ ਕੇ ਰੱਖ ਦੂੰਗੀ।
ਤੇ ਲਓ ਜੀ, ਇਹਨਾਂ ਨੂੰ ਆਪਾਂ ਲਾ ਲੈਣਾ ਹੁਣ ਨਮਕ। ਨਮਕ ਲਾ ਕੇ ਇਹਨਾਂ ਨੂੰ ਆਪਾਂ ਇੱਕ ਅੱਧੇ ਘੰਟੇ ਦੀ ਨਾ ਧੁੱਪ ਲਗਵਾ ਲੈਣੀ ਹੈ, ਜਦ ਤੱਕ ਆਪਾਂ ਹੋਰ ਤੁਹਾਨੂੰ ਪਤਾ ਛੋਟੇ ਛੋਟੇ ਬਹੁਤ ਸਾਰੇ ਘਰ ਦੇ ਕੰਮ ਹੁੰਦੇ ਆ। ਜਦ ਤੱਕ ਇਹਨੂੰ ਧੁੱਪ ਲੱਗੇਗੀ ਤੇ ਆਪਾਂ ਬਹੁਤ ਸਾਰੇ ਜਿਹੜੇ ਕੰਮ ਹੈ ਘਰ ਦੇ ਉਹ ਨਿਬੇੜ ਲਾਂਗੇ। ਤੇ ਧੁੱਪ ਲਾ ਕੇ ਇਹਨਾਂ ਦਾ ਜਿਹੜਾ ਕੜੱਤਣ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਤੇ ਆਹ ਦੇਖੋ, ਇਹਦੇ ਵਿੱਚੋਂ ਦੋ ਪਾਰਟ ਕਰ ਲਏ ਨੇ ਤੇ ਦੋ ਪਾਰਟ ਕਰਕੇ।
ਤੇ ਲੋ ਗਾਇਜ਼, ਆਹ ਦੇਖ ਲਓ, ਆਪਾਂ ਇਹ ਵਾਲੇ ਕਰੇਲੇ ਹੁਣ ਇਹਨਾਂ ਦਾ ਛਿਲਕਾ ਉਤਾਰ ਕੇ ਅੰਦਰੋਂ ਸਾਰਾ ਕੱਢ ਲਿਆ। ਜੇਕਰ ਨਰਮ ਨਰਮ ਸੌਫਟ ਸੌਫਟ ਹੈ ਤੇ ਤੁਸੀਂ ਇਹ ਛਿਲਕਿਆਂ ਦੇ ਵਿੱਚ ਰਲਾ ਲਓ, ਠੀਕ ਹੈ, ਮਸਾਲੇ ਦੇ ਵਿੱਚ ਕੰਮ ਆ ਜਾਏਗਾ। ਜੇਕਰ ਤੁਹਾਨੂੰ ਲੱਗਦਾ ਕੋਈ ਬੀਜ ਪੱਕਿਆ ਹੋਇਆ ਤੇ ਉਹਨੂੰ ਤੁਸੀਂ ਸਿੱਟ ਸਕਦੇ ਹੋ। ਸਾਰਿਆਂ ਨੂੰ ਸਾਰਿਆਂ ਵਿੱਚੋਂ ਇੱਦਾਂ ਕੱਢ ਕੇ ਖੋਖਲ ਕਰ ਲੈਣੇ ਅੰਦਰੋਂ, ਠੀਕ ਹੈ। ਤੇ ਬਾਕੀ ਆਪਾਂ ਕਰ ਲੈਂਦੇ ਹੁਣ ਮਸਾਲੇ ਦੀ ਤਿਆਰੀ। ਮਸਾਲੇ ਲਈ ਮੈਂ ਲੈ ਲੈਣੇ ਦੇਖੋ ਜੀ ਚਾਰ ਪਿਆਜ਼, ਹਰੀਆਂ ਮਿਰਚਾਂ ਲੈ ਲਈਆਂ ਨੇ, ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ ਲੈ ਲਈਆਂ ਤੇ ਇੱਕ ਟਮਾਟਰ ਲੈ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਮਸਾਲੇ ਨੂੰ ਤਿਆਰ। ਤਦ ਤੱਕ ਇਹਨੂੰ ਆਪਾਂ ਥੋੜ੍ਹੀ ਧੁੱਪ 'ਚ ਰੱਖ ਦਿੰਦੇ ਹਾਂ ਤਾਂ ਕਿ ਜਿਹੜਾ ਨਮਕ ਲੱਗਾ ਹੋਇਆ ਨਾ ਤੇ ਕੜ ਕੜੱਤਣ ਜਿਹੀ ਜਿਹੜੀ ਹੋਏਗੀ ਇਹਦੀ ਖਤਮ ਹੋ ਗਈ ਹੋ ਜਾਏਗੀ। ਤੇ ਲੋ ਗਾਇਜ਼, ਆ ਦੇਖੋ ਤੇਲ ਹੋ ਗਿਆ ਗਰਮ। ਹੁਣ ਆਪਣੇ ਆ ਜਿਹੜੇ ਆ ਕਰੇਲੇ ਆਪਾਂ ਨੂਨ ਲਾ ਕੇ ਰੱਖੇ ਸੀ ਨਾ, ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਇਹਦੇ ਵਿੱਚ ਇਹਦੇ ਵਿੱਚ ਇਹ ਸਾਰੇ ਪਾ ਕੇ ਅੱਛੀ ਤਰ੍ਹਾਂ ਆਪਾਂ ਫਰਾਈ ਕਰ ਲੈਣੇ ਆ।
ਤੇ ਲਓ ਜੀ, ਇੱਧਰ ਆਪਣੇ ਹੁਣ ਕਰੇਲੇ ਹੋ ਗਏ ਨੇ ਫਰਾਈ, ਇਹਨਾਂ ਨੂੰ ਆਪਾਂ ਕੱਢ ਲਾਂਗੇ, ਠੀਕ ਹੈ ਜੀ। ਮੈਂ ਕਰੇਲੇ ਕੱਢਣ ਲੱਗੀ ਹਾਂ, ਮੈਂ ਪਲੇਟ ਦੇ ਵਿੱਚ ਨਾ ਅਲੱਗ ਤੋਂ ਕੱਢ ਕੇ ਰੱਖ ਲਾਂਗੇ। ਫਿਰ ਜਿੰਨਾ ਸਾਨੂੰ ਜ਼ਰੂਰਤ ਹੋਏਗੀ ਨਾ, ਉਨਾ ਆਪਾਂ ਤੇਲ ਲੈ ਕੇ ਤੇ ਮਸਾਲੇ ਲਈ ਰੱਖ ਲਾਂਗੇ। ਬਾਕੀ ਜਿਹੜਾ ਐਕਸਟਰਾ ਤੇਲ ਹੈ ਨਾ, ਤੁਸੀਂ ਆਪਣਾ ਕੌਲੀ ਦੇ ਵਿੱਚ ਕੱਢ ਲਓ, ਕਿਉਂਕਿ ਤੁਹਾਨੂੰ ਪਤਾ ਕਰੇਲੇ ਤਰ ਫਰਾਈ ਕਰਨ ਲਈ ਥੋੜ੍ਹਾ ਤੇਲ ਜ਼ਿਆਦਾ ਲੈਣਾ ਪੈਂਦਾ। ਤੇ ਇਹਦੇ 'ਚ ਮੈਂ ਤੇਲ ਕੱਢ ਲਿਆ, ਆ ਦੇਖੋ ਤੇਲ ਕੱਢ ਰਹੀ ਹਾਂ ਮੈਂ, ਠੀਕ ਹੈ। ਤੇ ਹੁਣ ਆਪਾਂ ਲਾਵਾਂਗੇ ਤੜਕਾ। ਮਸਾਲਾ ਮੈਂ ਗ੍ਰਾਈਂਡ ਕਰਕੇ ਰੱਖ ਲਿਆ ਤੇ ਜਿੰਨਾ ਜ਼ਰੂਰਤ ਹੈ ਮੈਂ ਉਨਾ ਤੇਲ ਰੱਖ ਲੂੰਗੀ। ਆ ਦੇਖੋ ਜੀ, ਥੋੜ੍ਹਾ।
ਤੇ ਲੋ ਗਾਇਸ, ਆਹ ਦੇਖੋ ਆਪਾਂ ਫਰਾਈ ਕਰਕੇ ਇਹਨਾਂ ਨੂੰ ਕੱਢ ਲਿਆ, ਠੀਕ ਹੈ, ਕਰੇਲਿਆਂ ਨੂੰ। ਤੇ ਬਣਾਇਆ ਆਪਾਂ ਮਸਾਲਾ, ਤੇ ਹੁਣ ਆਪਾਂ ਤੇਲ ਕੱਢ ਲਿਆ ਜਿੰਨਾ ਕੱਢਣਾ ਸੀਗਾ। ਬਾਕੀ ਹੁਣ ਆਪਾਂ ਮਸਾਲਾ ਭੁੰਨ ਲਾਂਗੇ। ਇਹਨੂੰ ਮਸਾਲੇ ਨੂੰ ਜਿੱਦਾਂ ਆਪਾਂ ਸਬਜ਼ੀਆਂ ਦਾ ਮਸਾਲਾ ਭੁੰਨਦੇ ਆ ਨਾ, ਉੱਦਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਤੇ ਲਓ ਜੀ, ਆਹ ਦੇਖੋ ਚੰਗੀ ਤਰ੍ਹਾਂ ਆਪਾਂ ਮਸਾਲਾ ਭੁੰਨ ਲੈਣਾ, ਠੀਕ ਹੈ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਨਮਕ, ਮਿਰਚ, ਜੋ ਮਸਾਲਾ ਪਾਉਣਾ ਮੈਂ ਤੁਹਾਨੂੰ ਦੱਸਦੀ ਹਾਂ। ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ ਤੁਸੀਂ ਜੋ ਪਾਉਣਾ, ਠੀਕ ਹੈ, ਕਿਉਂਕਿ ਨਮਕ ਆਪਾਂ ਪਹਿਲਾਂ ਵੀ ਕਰੇਲਿਆਂ 'ਚ ਪਾਇਆ। ਨਮਕ ਪਾਵਾਂਗੇ, ਠੀਕ ਹੈ ਜੀ। ਤੇ ਇਹਦੇ 'ਚ ਪਾ ਦਾਂਗੇ ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਲਾਲ ਮਿਰਚਾਂ, ਥੋੜ੍ਹੀ ਜਿਹੀ ਪਾ ਦਾਂਗੇ ਇਹਦੇ ਵਿੱਚ ਆਪਾਂ ਹਲਦੀ, ਠੀਕ ਹੈ ਜੀ। ਥੋੜ੍ਹਾ ਜਿਹਾ ਪੀਸਿਆ ਹੋਇਆ ਧਨੀਆ, ਥੋੜ੍ਹਾ ਜਿਹਾ ਪੀਸਿਆ ਹੋਇਆ ਗਰਮ ਮਸਾਲਾ, ਥੋੜ੍ਹੀ ਜਿਹੀ ਇਹਦੇ 'ਚ ਪਾ ਦਾਂਗੇ ਆਪਾਂ ਹਲਕੀ ਜਿਹੀ ਦੇਗੀ ਮਿਰਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਇਹਦੇ ਵਿੱਚ ਟੇਸਟ ਪਾਉਣ ਟੇਸਟ ਕਰਨ ਲਈ ਨਾ ਵਧੀਆ ਜਿਹਾ ਤੇ ਆਪਾਂ ਅਮਚੂਰ ਪਾਵਾਂਗੇ ਥੋੜ੍ਹਾ ਜਿਹਾ। ਲਓ ਜੀ, ਇਹ ਅਮਚੂਰ ਨਾ ਮੇਰੇ ਕੋਲ ਘਰ ਦਾ ਪੀਸਿਆ ਹੋਇਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਾਂਗੇ। ਹੁਣ ਇਹਦੇ ਵਿੱਚ ਹੀ ਜਿਹੜਾ ਆਪਾਂ ਆਹ ਵਾਲਾ ਕਰੇਲਿਆਂ ਦਾ ਉੱਪਰੋਂ ਦਾ ਛਿਲਕਦਾ ਸੀ ਨਾ, ਇਹ ਵੀ ਆਪਾਂ ਵਿੱਚ ਹੀ ਪਾ ਲੈਣਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਨਾਲ ਹੀ ਭੁੰਨ ਲੈਣਾ ਮਸਾਲੇ ਦੇ, ਠੀਕ ਹੈ ਜੀ। ਬਹੁਤ ਵਧੀਆ ਭੁੱਜ ਭੁੱਜ ਕੇ ਬਹੁਤ ਟੇਸਟੀ ਵਧੀਆ ਬਣ ਜਾਏਗਾ, ਬਿਲਕੁਲ ਵੀ ਇਹਦਾ ਕੜੱਤਣ ਖਤਮ ਹੋ ਜਾਏਗੀ। ਇਹ ਵਾਲਾ ਜਿਹੜੀ ਸਬਜ਼ੀ ਬਣਾਉਂਦੇ ਆ ਨਾ ਆਪਾਂ ਪਰੌਂਠੇ ਨਾਲ, ਫੁਲਕੇ ਨਾਲ, ਜਿਵੇਂ ਦਾਲ ਬਣੀ ਹੋਵੇ, ਖਾ ਸਕਦੇ ਆ।
ਤੇ ਲਓ ਜੀ, ਆ ਮਸਾਲਾ ਭੁੱਜ ਗਿਆ, ਹੁਣ ਆਪਾਂ ਇਹਨੂੰ ਕੱਢ ਲੈਂਦੇ ਆ। ਕੱਢ ਕੇ ਫਿਰ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਭਰਦੇ ਆ। ਆ ਦੇਖੋ ਜੀ, ਇਹਨੂੰ ਆਪਾਂ ਕੜਾਹੀ ਚੋਂ ਕੱਢ ਲੈਂਦੇ ਆ। ਕੜਾਹੀ ਰੱਖ ਦਿੰਦੇ ਆਪਾਂ ਪਾਸੇ। ਹੁਣ ਆ ਦੇਖੋ, ਆ ਜਿਹੜੇ ਕਰੇਲੇ ਆ ਨਾ, ਹੁਣ ਇਹਨਾਂ ਦੇ ਵਿੱਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭਰ ਦਿੰਨੇ ਆ। ਆ ਦੇਖੋ, ਇਹ ਵਾਲੇ ਆਪਾਂ ਕਰੇਲੇ ਜਿਹੜੇ ਆ ਕੀਤੇ ਸੀ ਨਾ, ਹੋਲ ਕੀਤਾ ਹੋਇਆ ਇਹਨਾਂ ਦੇ ਅੰਦਰ, ਇਹਦੇ ਵਿੱਚ ਹੁਣ ਆਪਾਂ ਇਹਨਾਂ ਚੰਗੀ ਤਰ੍ਹਾਂ ਨਾ, ਆ ਦੇਖੋ, ਆ ਸਾਰਾ ਮਸਾਲਾ ਇੱਦਾਂ ਫਿਲ ਕਰ ਦੇਣਾ। ਐਨ ਵਧੀਆ ਤਰੀਕੇ ਨਾਲ ਭਰ ਦੇਣਾ ਤੁਸੀਂ ਇਹਨੂੰ ਫੁੱਲ, ਠੀਕ ਹੈ। ਇੱਦਾਂ ਇੱਦਾਂ ਕਰਕੇ ਸਾਰੇ ਕਰੇਲੇ ਤੁਸੀਂ ਭਰ ਲੈਣੇ। ਆ ਦੇਖੋ, ਆ ਦੇਖੋ ਜੀ, ਨਾ ਇਹਨਾਂ ਦਾ ਫਟਣ ਦਾ ਡਰ ਹੁੰਦਾ ਤੇ ਨਾ ਹੀ ਆਪਾਂ ਇਹਨਾਂ ਨੂੰ ਧਾਗਾ ਲਪੇਟਾਂਗੇ। ਬਿਨਾਂ ਧਾਗੇ ਤੋਂ ਇਹ ਵਾਲੇ ਕਰੇਲੇ ਤੁਹਾਡੇ ਭਰਵੇਂ ਬਣ ਕੇ ਹੋ ਜਾਣਗੇ ਤਿਆਰ। ਆ ਦੇਖੋ, ਇੱਦਾਂ ਹੀ ਕਰਕੇ ਸਾਰੇ ਜਿੰਨੇ ਕਰੇਲੇ ਆ ਤੁਸੀਂ ਇੱਦਾਂ ਹੀ ਆਪਣੇ ਫਿਲ ਕਰ ਲਓ। ਨਾ ਆਪਾਂ ਇਹਦਾ ਦੇਖ ਲਓ ਛਿਲਕਾ ਵੀ ਨਹੀਂ ਸਿੱਟਿਆ, ਛਿਲਕਾ ਵੀ ਬਹੁਤ ਵਧੀਆ ਅੱਛੇ ਤਰੀਕੇ ਨਾਲ ਆਪਾਂ ਮਸਾਲੇ ਦੇ ਵਿੱਚ ਭੁੰਨ ਲਿਆ, ਠੀਕ ਹੈ। ਆ ਦੇਖੋ, ਜੇਕਰ ਤੁਹਾਡੇ ਕੋਲ ਚਮਚ ਨਾਲ ਨਹੀਂ ਨਾ ਭਰਿਆ ਜਾਂਦਾ, ਦੇਖੋ ਡੰਡੀ ਨਾਲ ਤੁਸੀਂ ਚੰਗੀ ਤਰ੍ਹਾਂ ਇਹਨੂੰ ਅੰਦਰ ਫਿਲ ਕਰ ਸਕਦੇ ਹੋ। ਆ ਦੇਖੋ, ਐਨ ਸੌਖੇ ਤਰੀਕੇ ਨਾਲ ਫੁੱਲ ਭਰਿਆ ਜਾਏਗਾ। ਆ ਦੇਖੋ, ਬਹੁਤ ਸੌਖਾ ਤਰੀਕਾ ਹੈ ਤੇ ਬਹੁਤ ਵਧੀਆ ਵੀ ਹੈ। ਤੁਹਾਡੇ ਦੇਖਿਓ ਸਾਰੇ ਘਰ ਦੇ ਖਾਣਾ ਬਹੁਤ ਪਸੰਦ ਕਰਨਗੇ ਇਹਦੇ ਨਾਲ, ਇਹ ਬਹੁਤ ਟੇਸਟੀ ਵੀ ਲੱਗਦਾ ਹੈ। ਲਓ ਜੀ, ਇੱਦਾਂ ਕਰਕੇ ਮੈਂ ਸਾਰੇ ਕਰੇਲੇ ਭਰ ਲੂੰਗੀ ਹੁਣ। ਤੇ ਲਓ ਜੀ, ਆਹ ਦੇਖੋ, ਸਾਰੇ ਕਰੇਲੇ ਮੇਰੇ ਭਰ ਕੇ ਹੋ ਗਏ ਨਾ ਤਿਆਰ। ਆਹ ਦੇਖੋ, ਆਹ ਸਾਡਾ ਮਸਾਲਾ ਬਚ ਗਿਆ। ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਨਾ ਕੜਾਹੀ ਦੇ ਵਿੱਚ ਇੱਦਾਂ ਹੀ ਰੱਖ ਦਾਂਗੇ, ਠੀਕ ਹੈ ਜੀ। ਇੱਦਾਂ ਰੱਖ ਕੇ ਤੇ ਆਹ ਦੇਖੋ, ਇੱਦਾਂ ਕਰਕੇ ਆ ਮਸਾਲਾ ਵੀ ਜਿਹੜਾ ਹੈਗਾ ਨਾ ਮੈਂ ਵਿੱਚ ਹੀ ਪਾ ਦੂੰਗੀ, ਤੁਸੀਂ ਉੱਪਰ ਵੀ ਪਾ ਸਕਦੇ ਹੋ ਇਹਨੂੰ ਵਧੀਆ ਤਰੀਕੇ ਨਾਲ। ਤੇ ਹੁਣ ਇੱਦਾਂ ਹੀ ਰਲਾ ਕੇ ਆਪਾਂ ਇਹਨੂੰ ਰੱਖ ਦਾਂਗੇ ਗੈਸ ਤੇ।
ਤੇ ਗੈਸ ਕਰ ਦਾਂਗੇ ਆਪਾਂ ਔਨ। ਮੱਠੀ ਮੱਠੀ ਅੱਗ ਤੇ ਤੁਸੀਂ ਵੈਸੇ ਹੀ ਰੱਖ ਸਕਦੇ ਹੋ। ਵੈਸੇ ਸਾਡੇ ਫਰਾਈ ਹੋਏ ਹੋਏ ਨੇ, ਸਾਨੂੰ ਜ਼ਰੂਰਤ ਨਹੀਂ ਹੈਗੀ। ਇਹ ਮਸਾਲਾ ਮੈਂ ਵੈਸੇ ਹੀ ਪਾਤਾ ਸੀ, ਐਕਸਟਰਾ ਸੀਗਾ। ਤੇ ਇਦਾਂ ਦੇ ਬਣਾਉਂਦੀ ਹੁੰਦੀ ਆ ਮੈਂ ਕਰੇਲੇ। ਗਾਇਸ, ਤੁਸੀਂ ਕਿੱਦਾਂ ਦੇ ਬਣਾਉਂਦੇ ਹੋ? ਜੇਕਰ ਤੁਹਾਨੂੰ ਆਹ ਵਾਲੇ ਕਰੇਲੇ ਮੇਰੇ ਬਣੇ ਹੋਏ ਵਧੀਆ ਲੱਗੇ ਨਾ, ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਪਿਆਰਾ ਜਿਹਾ ਲਾਈਕ ਦਈਓ। ਜੇਕਰ ਤੁਸੀਂ ਚਾਹੋ ਤੇ ਮੱਠੇ ਮੱਠੇ ਸੇਕ ਤੇ ਤੁਸੀਂ ਇਹਨੂੰ ਰੱਖ ਸਕਦੇ ਹੋ, ਨਹੀਂ ਚਾਹੁੰਦੇ ਤੇ ਇੱਦਾਂ ਵੀ ਖਾ ਸਕਦੇ ਹੋ, ਠੀਕ ਹੈ। ਆਪਾਂ ਹੁਣ ਇਹਨਾਂ ਨੂੰ ਪਰੌਂਠੀਆਂ ਦੇ ਨਾਲ ਸਰਵ ਕਰ ਲਾਂਗੇ। ਇਸ ਤਰੀਕੇ ਨਾਲ ਮੈਂ ਬਣਾਏ ਕਰੇਲੇ, ਬਹੁਤ ਟੇਸਟੀ ਤੇ ਬਹੁਤ ਯੰਮੀ ਬਣਦੇ ਆ। ਬਣਾਉਣਾ ਜ਼ਰੂਰ ਤੇ ਮੈਨੂੰ ਦੱਸਣਾ। ਬਹੁਤ ਸੌਖੇ ਤਰੀਕੇ ਨਾਲ ਭਰਵੇਂ ਕਰੇਲੇ ਬਣਦੇ ਆ। ਨਾ ਸਾਨੂੰ ਧਾਗਾ ਲਪੇਟਣ ਦੀ ਜ਼ਰੂਰਤ ਹੈ ਤੇ ਨਾ ਹੀ ਸਾਨੂੰ ਇਹਦਾ ਛਿਲਕਾ ਸਿੱਟਣ ਦੀ ਜ਼ਰੂਰਤ ਹੈ। ਆਹ ਦੇਖੋ, ਕਰੇਲੇ ਇੱਕਦਮ ਨਵੇਂ ਤਰੀਕੇ ਨਾਲ ਬਣਾਏ ਆ ਮੈਂ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਬਾਕੀ ਹੋਰ ਕੰਮਾਂ ਦੇ ਨਾਲ ਹੁਣ ਬਣਾਵਾਂਗੇ ਆਪਾਂ ਵਧੀਆ ਵਧੀਆ ਪਰੌਂਠੀਆਂ ਤੇ ਖਾਵਾਂਗੇ ਉਹਨਾਂ ਦੇ ਨਾਲ। ਤੇ ਆਹ ਦੇਖੋ ਜੀ, ਬਣ ਕੇ ਸਾਡੇ ਹੋ ਗਏ ਨੇ ਕਰੇਲੇ ਤਿਆਰ। ਮੈਂ ਇਹਦੇ ਵਿੱਚ ਕੱਢ ਲਏ ਨੇ ਬਾਉਲ ਵਿੱਚ। ਤੇ ਕਿੱਦਾਂ ਦੇ ਲੱਗੇ ਭਰਵੇਂ ਕਰੇਲੇ ਮਸਾਲੇ ਵਾਲੇ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਬਣਾਈਓ, ਠੀਕ ਹੈ ਜੀ। ਬਣਾ ਕੇ ਵੀ ਜ਼ਰੂਰ ਦੇਖਿਓ, ਸੱਚ ਮੰਨਿਓ ਕਿ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ। ਆਹ ਦੇਖੋ ਜੀ, ਇਹ ਹੈ ਭਰਵੇਂ ਕਰੇਲੇ ਮਸਾਲੇ ਵਾਲੇ। ਤੇ ਲਓ ਜੀ, ਇਹਦੇ ਨਾਲ ਬਣਾਵਾਂਗੇ ਹੁਣ ਆਪਾਂ ਵਧੀਆ ਵਧੀਆ ਜੀ ਦੇਸੀ ਘਿਓ ਵਾਲੀ ਪਰੌਂਠੀ। ਤੇ ਇਹ ਪਰੌਂਠੀ ਨਾਲ ਬਹੁਤ ਟੇਸਟੀ ਲੱਗਦੇ ਆ ਤੇ ਸਾਨੂੰ ਤੇ ਪਰੌਂਠੀਆਂ ਨਾਲ ਵਧੀਆ ਲੱਗਦੇ ਆ। ਤੇ ਫੁਲਕਾ ਬਣਾਉਣਾ ਚਾਹੋ ਤੇ ਫੁਲਕਾ ਵੀ ਬਣਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਪਰੌਂਠੀ ਬਣਾਉਂਦੇ ਆਪਾਂ ਹੁਣ।
ਤੇ ਲਓ ਗਾਇਜ਼, ਆ ਬਣ ਗਿਆ ਸਾਡੀਆਂ ਪਰੌਂਠੀਆਂ। ਹੁਣ ਆਪਾਂ ਇਹਨਾਂ ਨੂੰ ਆਪਣੇ ਕਰੇਲਿਆਂ ਦੇ ਨਾਲ ਖਾਵਾਂਗੇ। ਤੇ ਆਹ ਦੇਖੋ, ਇਦਾਂ ਖਾਂਦੇ ਆ, ਮੈਨੂੰ ਤੇ ਬਹੁਤ ਸਵਾਦ ਲੱਗਦੀਆਂ। ਤੇ ਆ ਜਾਓ ਜਿੰਨੇ ਜਿੰਨੇ ਖਾਣੀਆਂ, ਬਹੁਤ ਟੇਸਟੀ ਲੱਗਦੀਆਂ। ਮਿਲਦੀਆਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਦੇਖੋ, ਬਿਲਕੁਲ ਵੀ ਨਹੀਂ ਨਿਕਲੇ, ਮਸਾਲਾ ਵੀ ਨਹੀਂ ਨਿਕਲੇਗਾ ਤੇ ਬਹੁਤ ਟੇਸਟੀ ਬਣਦਾ ਗਾਇਸ, ਬਣਾਉਣਾ ਤੇ ਜ਼ਰੂਰ ਦੱਸ। ਤੇ ਲਓ ਜੀ, ਇੱਧਰ ਧੋਤੇ ਗਏ ਸਾਡੇ ਕੱਪੜੇ। ਹੁਣ ਆਪਾਂ ਆਪਣੇ ਕੱਪੜੇ ਸੁੱਕਣੇ ਪਾ ਲੈਂਦੇ ਹਾਂ, ਜਦ ਤੱਕ ਸਾਡੇ ਹੋਰ ਕੰਮ ਹੋ ਜਾਣਗੇ, ਹਨਾ। ਫਟਾਫਟ ਮੈਂ ਕੱਪੜੇ ਸੁੱਕਣੇ ਪਾ ਲੈਂਦੀ ਹਾਂ।